ਮੈਂ ਹਰਮੀਤ ਸਿੰਘ ਜੀ, ਪਿੰਡ ਸੇਖੇ ਤੋਂ ਸਰਪੰਚ। ਅੱਜ ਸਾਡੇ ਅੰਕਲ ਜੀ ਰਸਪਾਲ ਸਿੰਘ ਜੀ ਹੁਣੀ, ਜੋ ਕਿ ਏਸ਼ੀਆ ਖੇਡਾਂ ਤੋਂ ਸਿਲਵਰ ਮੈਡਲ ਜਿੱਤ ਕੇ ਸਾਡੇ ਪਿੰਡ ਦੇ ਆਏ ਨੇ, ਅਸੀਂ ਉਹਨਾਂ ਦੇ ਆਉਣ ਦੇ ਉੱਤੇ ਉਹਨਾਂ ਦਾ welcome ਕੀਤਾ ਜੀ। ਇਹ ਸਾਡੇ ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਕਿ ਯੂਕੇ ਦੀ ਧਰਤੀ ਦੇ ਹੁੰਦੇ ਹੋਏ ਵੀ ਉਹ ਸਾਡੇ ਪੰਜਾਬ ਵਾਸਤੇ ਇੰਨੀ ਮਿਹਨਤ ਮਸ਼ੱਕਤ ਕਰਕੇ ਤੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ, ਪਿੰਡ ਦਾ ਨਾਮ ਰੋਸ਼ਨ ਕਰ ਰਹੇ ਨੇ। ਇਹਦੇ ਤੋਂ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਬਹੁਤ ਹੀ ਸੇਧ ਮਿਲਦੀ ਹੈ ਤੇ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਮਿਲਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚੈਨ ਸਿੰਘ ਫਰਾਂਸ ਅੱਜ ਸਪੈਸ਼ਲੀ ਕਿਉਂਕਿ ਪੰਜਾਬ ਆਇਆ ਸੀ ਤੇ ਸਾਡਾ ਸਤਿਕਾਰਯੋਗ ਵੀਰ ਰਛਪਾਲ ਸਿੰਘ, ਜਿਨ੍ਹਾਂ ਨੂੰ ਬਚਪਨ ਤੋਂ ਹੀ ਇਹ ਖੇਡਾਂ 'ਚ ਰੁਚੀ ਸੀ, ਉਸ ਤੋਂ ਬਾਅਦ ਬੇਸ਼ੱਕ ਇਹ ਵਿਦੇਸ਼ ਵੀ ਗਏ ਨੇ। ਸਾਨੂੰ ਮਾਣ ਹੈ ਕਿ ਕਿਉਂਕਿ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਕਿਤੇ ਜਾਣਾ ਹੁੰਦਾ, ਦਾਸ ਦੀ ਵਾਕਫੀਅਤ ਹੋਣ ਕਰਕੇ ਇਹਨਾਂ ਨੂੰ ਉੱਥੇ ਜਦੋਂ ਜਾਂਦੇ ਨੇ ਤੇ ਉੱਥੋਂ ਦੇ ਜਿਹੜੀ ਵੀ ਗੁਰਸਿੱਖ ਹੁੰਦੇ ਆ, ਉਹਨਾਂ ਤੱਕ ਲਿੰਕ ਕਰੀਦਾ, ਬੜਾ ਮਾਣ ਮਿਲਦਾ। ਸੋ ਮੈਂ ਪਿੰਡ ਦੇ ਜਿਹੜੇ ਪਤਵੰਤੇ ਅੱਜ ਸਮੁੱਚੇ ਪੰਚਾਇਤ ਤੇ ਸਾਰੇ ਜੋ ਜ਼ਿੰਮੇਵਾਰ ਜੀ ਹਨ, ਮੈਂ ਬੇਨਤੀ ਕਰਾਂਗਾ ਇਹਨਾਂ ਨੂੰ ਕਿ ਕੋਸ਼ਿਸ਼ ਕਰਕੇ, ਕਿਉਂਕਿ ਸਾਡੇ ਕੋਲ ਹੁਣ ਹੋਣਹਾਰ ਸਰਪੰਚ ਹਰਮੀਤ ਸਿੰਘ ਹੈ ਨੇ, ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਰਕਾਰੀ ਅਦਾਰੇ ਵੱਲ ਕੰਟੈਕਟ ਕਰਕੇ ਇੱਥੇ ਕੋਈ ਇਹੋ ਜਿਹਾ ਸਟੂਡੀਓ ਬਣਾਓ ਜਿਹਦੇ ਵਿੱਚ ਸਾਡੇ ਜੋ ਪਿੰਡ ਦਾ ਬੱਚਾ ਵਾ ਉਹ ਖੇਡਾਂ ਵੱਲ ਪ੍ਰੇਰਿਤ ਹੋਵੇ। ਨਸ਼ਿਆਂ ਦੀ ਜੋ ਦਰਿਆ ਚੱਲ ਰਿਹਾ ਉਹ ਤੋਂ ਤਾਂ ਹੀ ਅਸੀਂ ਮੋੜ ਸਕਦੇ ਜੇਕਰ ਸਾਡਾ ਬੱਚਾ ਇਹਨਾਂ ਖੇਡਾਂ ਵਿੱਚ ਨਿਪੁੰਨ ਹੋਵੇਗਾ। ਸੋ ਮੈਨੂੰ ਬੜੀ ਖੁਸ਼ੀ ਆ, ਸੱਚੇ ਪਾਤਸ਼ਾਹ ਅੱਗੇ ਜੋੜੜੀ ਕਰਦਾ, ਸੱਚੇ ਪਾਤਸ਼ਾਹ ਭਾਈ ਰਛਪਾਲ ਸਿੰਘ ਨੂੰ ਤੰਦਰੁਸਤੀ ਬਖਸ਼ ਤੇ ਜਿਹੜਾ ਮਾਣ ਇਹ ਸਾਨੂੰ ਪਿੰਡ ਲਈ ਦਿੰਦਾ ਹੈ ਉਹਦਾ ਸਾਨੂੰ ਵੀ ਫਖਰ ਹੁੰਦਾ ਤੇ ਆਉਣ ਵਾਲੇ ਵਕਤ ਵਿੱਚ ਵੀ ਇਹ ਆਪਣੇ ਇਹ ਉਮਰ ਵਿੱਚ ਵੀ ਮੱਲਾਂ ਮਾਰਦਾ ਰਹੇ ਤੇ ਅਸੀਂ ਵੀ ਸਾਰੇ ਇਸ ਚੀਜ਼ ਦੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਸੋ ਮੈਂ ਦੁਬਾਰਾ ਸਾਰੇ ਪਤਵੰਤੇ ਜੋ ਮੇਰੇ ਪਿੰਡ ਦੇ ਸੱਜਣ ਹਨ, ਮੈਨੂੰ ਬੜਾ ਮਾਣ ਹੈ ਕਿ ਇਹਨਾਂ ਨੇ ਅੱਜ ਬੜੀ ਵੱਡੀ ਤਾਦਾਦ 'ਚ ਪਹੁੰਚ ਕੇ ਤੇ ਭਾਈ ਰਛਪਾਲ ਸਿੰਘ ਦੀ ਜੋ ਸਵਾਗਤ ਕੀਤਾ ਤੇ ਆਉਣ ਵਾਲੇ ਵਕਤ ਵਿੱਚ ਵੀ ਆਸ ਰੱਖਦੇ ਹਾਂ ਇਹਨਾਂ ਸਮੁੱਚੇ ਵੀਰਾਂ ਤੇ ਕਿ ਜੋ ਇਹ ਸਪੋਰਟਸ ਹੈ, ਆਪਣੇ ਪਿੰਡ ਦੇ ਜੋ ਬੱਚੇ ਹਨ ਉਹਨਾਂ ਨੂੰ ਤੁਸੀਂ ਇਹਦੇ ਵੱਲ ਪ੍ਰੇਰਿਤ ਕਰੋ। ਜੇ ਕੋਈ ਸਾਡੇ ਵੱਲੋਂ ਵੀ ਕੋਈ ਕਿਸੇ ਤਰ੍ਹਾਂ ਦੀ ਤੁਹਾਡੀ ਜ਼ਰੂਰਤ ਹੋਵੇ ਤੇ ਅਸੀਂ ਹਾਜ਼ਰ ਹਾਂ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ, ਖਿਮਾ ਦਾ ਜਾਚਕ।
ਲੰਮੇ ਸਮੇਂ ਤੋਂ ਤੁਸੀਂ ਬਾਹਰ ਰਹਿ ਰਹੇ ਹੋ ਫਰਾਂਸ ਵਿੱਚ, ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਪੰਜਾਬ ਦੀ ਨੌਜਵਾਨੀ ਨੂੰ ਬੇਨਤੀ ਕਰਾਂਗਾ ਕਿ ਉਹ ਜਿਹੜਾ ਨਸ਼ਾ ਕੋਈ ਬਦੋ ਬਦੀ ਤੇ ਕੋਈ ਨੂੰ ਨਹੀਂ ਦਿੰਦਾ। ਅਸੀਂ ਵਿਦੇਸ਼ਾਂ 'ਚ ਰਹਿੰਦੇ ਹਾਂ ਤਾਂ ਸਾਡੇ ਹੀ ਬੱਚੇ ਨੇ ਉੱਥੇ, ਸਾਡੇ ਬੱਚੇ ਵੀ ਉਹ ਇਹ ਜਿਹੜਾ ਗਲਤ ਰਸਤਾ ਉਹ ਵੇਲੇ ਪੈਂਦਾ ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਟੁੱਟ ਜਾਂਦੇ ਹਾਂ। ਸੋ ਜੇਕਰ ਅਸੀਂ ਸਪੋਰਟਸ ਦੇ ਨਾਲ ਇਹਨਾਂ ਬੱਚਿਆਂ ਨੂੰ ਜੋੜਾਂਗੇ, ਜਿਵੇਂ ਭਾਈ ਰਛਪਾਲ ਹੋਣੀ, ਅਸੀਂ ਉਦੋਂ ਸਕੂਲ 'ਚ ਪੜ੍ਹਦੇ ਹੁੰਦੇ ਸੀ ਤੇ ਇਹਨਾਂ ਦਾ ਜਿਹੜਾ ਉਦੋਂ ਤੋਂ ਰੁਚੀ ਸੀ, ਉਹ ਰੁਚੀ ਨੂੰ ਇਹਨਾਂ ਨੂੰ ਲਗਾਤਾਰ ਰਿਹਾ ਤੇ ਅੱਜ ਵੀ ਇਹ ਤੰਦਰੁਸਤ ਨੇ, 80 ਸਾਲਾਂ ਲਾਗੇ ਤੱਕ, ਇਹ 70, 75 ਸਾਲ ਤੱਕ ਚਲਾ ਗਏ ਨੇ। ਸੋ ਇਹ ਤੋਂ ਪ੍ਰੇਰਨਾ ਲੈਂਦੇ ਹੋਏ ਅਸੀਂ ਇਹ ਜੋ ਬੱਚੇ ਨੇ ਉਹਨਾਂ ਨੂੰ ਬੇਨਤੀ ਕਰਾਂਗੇ, ਇਹ ਪ੍ਰੇਰਿਤ ਕਰਾਂਗੇ ਕਿ ਇਹ ਜੋ ਮਾਂ-ਬਾਪ ਨੇ ਉਹ ਵੀ ਪ੍ਰੇਰਿਤ ਕਰਕੇ ਇਹਨਾਂ ਬੱਚਿਆਂ ਨੂੰ ਇਸ ਬੰਨੇ ਲਾਉਣ, ਤਾਂ ਕਿ ਅਸੀਂ ਇਹ ਜਿਹੜਾ ਨਸ਼ਿਆਂ ਦਾ ਇਲਤ ਵਾ, ਉਹ ਤੋਂ ਅਸੀਂ ਬਚੇ ਰਹੀਏ। ਸੋ ਇਹ ਹੀ ਸਾਡੀ ਆਉਣ ਵਾਲੇ ਵਕਤ ਦੇ ਵਿੱਚ, ਕੀ ਕਹਿੰਦੇ, ਪ੍ਰੋਗਰੈਸ ਆ, ਜੇਕਰ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਨਸ਼ਿਆਂ ਤੋਂ ਬਚਾ ਲਾਂਗੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸੇਖਾ, ਪਿੰਡ ਸੇਖਾ। ਅਸੀਂ ਆਪਣੇ ਨਗਰ ਦੇ ਹੋਣਹਾਰ ਮੈਰਾਥਨ ਦੌੜ ਏਸ਼ੀਆ ਚੋਂ ਸਿਲਵਰ ਮੈਡਲ ਲੈ ਕੇ ਆਏ ਰਛਪਾਲ ਸਿੰਘ ਜੀ, ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਆਪਣੇ ਨਗਰ ਨਿਵਾਸੀ ਸਾਰੇ ਪੰਚਾਇਤ ਵੱਲੋਂ। ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਇੱਕ ਬੜੀ ਵੱਡੀ ਸੇਧ ਹੋਏਗੀ ਸਾਡੇ ਨਗਰ ਵਾਸਤੇ, ਪੂਰੇ ਪੰਜਾਬ ਵਾਸਤੇ, ਵੀ ਇੰਨੀ ਉਮਰ 'ਚ ਹੁੰਦਿਆਂ ਹੋਇਆਂ ਵੀ ਪੰਜਾਬ ਤੋਂ ਯੂਕੇ 'ਚ ਰਹਿ ਕੇ ਤੇ ਖੇਡਾਂ 'ਚ ਮੱਲਾਂ ਮਾਰਨ ਵਾਸਤੇ ਆਪਣੇ ਹਿੰਦੁਸਤਾਨ ਵਿੱਚ ਆਉਂਦੇ ਆ, ਪੰਜਾਬ ਵਿੱਚ ਆਉਂਦੇ ਆ, ਤੇ ਬਹੁਤ ਵੱਡਾ ਇੱਕ ਯੋਗਦਾਨ ਇਹਨਾਂ ਦਾ ਆਉਣ ਵਾਲੀ ਪੀੜ੍ਹੀਆਂ ਵਾਸਤੇ ਵੀ ਉਹ ਬੜੇ ਚੰਗੇ ਤਰੀਕੇ ਨਾਲ ਇਹਨਾਂ ਕੋਲ ਸੇਧ ਲੈ ਕੇ ਤੇ ਗੇਮਾਂ ਵਿੱਚ ਆ ਸਕਦੇ ਆ।
ਨੌਜਵਾਨ ਪੀੜ੍ਹੀ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ? ਕਿਉਂਕਿ ਵੇਖਿਆ ਜਾਵੇ ਤਾਂ ਪੰਜਾਬ ਅੰਦਰ ਅੱਜ ਵੀ ਨੌਜਵਾਨ ਪੀੜ੍ਹੀ ਜਿਹੜੀ ਉਹ ਵਿਦੇਸ਼ਾਂ ਵੱਲ ਜਾ ਰਹੀ ਹੈ, ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਿਹੜੀਆਂ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ।
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਸੇਧ ਇਹੀ ਆ ਵੀ ਇੱਥੇ ਰਹਿ ਕੇ ਚੰਗੇ ਵਧੀਆ ਤਰੀਕੇ ਨਾਲ ਕੰਮ ਕਰਕੇ, ਚੰਗੇ ਵਧੀਆ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ ਤੇ ਇੱਥੇ ਗੇਮਾਂ ਵਿੱਚ ਅੱਗੇ ਆਉਣ, ਹੋਰ ਕੰਮਾਂ ਵਿੱਚ ਅੱਗੇ ਆਉਣ, ਤੇ ਸਾਡੀ ਤੇ ਇਹੀ ਸੇਧ ਆ ਇਹਨਾਂ ਬੱਚਿਆਂ ਨੂੰ।
ਹਾਂਜੀ, ਤੁਸੀਂ ਅੱਜ ਪਹੁੰਚੇ ਹੋ ਚੇਨਈ ਤੋਂ, ਜਿਹੜੀਆਂ ਐਥਲੈਟਿਕ ਖੇਡਾਂ ਹੋਈਆਂ ਸੀ ਉਹਦੇ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਅੱਜ ਪਿੰਡ ਪਹੁੰਚੇ, ਜਿਹੜਾ ਤੁਹਾਡਾ ਭਰਵਾਂ ਸਵਾਗਤ ਕੀਤਾ ਗਿਆ, ਕਿਵੇਂ ਵੇਖਦੇ ਹੋ ਸਾਰੇ ਨੂੰ?
ਏਸ਼ੀਅਨ ਮਾਸਟਰ ਐਥਲੈਟਿਕ ਮੀਟ ਹੋਈ, ਜਿਸ ਵਿੱਚ ਮੈਂ ਭਾਗ ਲਿਆ। 28 ਦੇਸ਼ ਦੇ ਖਿਡਾਰੀ ਉੱਥੇ ਆਏ ਸੀ, ਘੱਟੋ ਘੱਟ 4000 ਦੇ ਲਾਗੇ ਸਾਗੇ ਐਥਲੀਟ ਉੱਥੇ ਆਏ, ਜਿਹਦੇ ਵਿੱਚ ਮੈਂ ਬ੍ਰੌਂਜ਼ ਮੈਡਲ ਜਿੱਤ ਕੇ ਆਪਣੇ ਪਿੰਡ ਆਇਆ। ਪਿੰਡ ਦੀ ਪੰਚਾਇਤ ਅਤੇ ਹੋਰ ਪਤਵੰਤੇ ਸੱਜਣ, ਮੈਂਬਰ ਸਾਹਿਬਾਨ ਸਾਰਿਆਂ ਨੇ ਮੇਰਾ ਬਹੁਤ ਸਵਾਗਤ ਕੀਤਾ। ਮੈਂ ਬਹੁਤ ਬਹੁਤ ਇਸ ਪਿੰਡ ਦਾ ਧੰਨਵਾਦ ਕਰਦਾ, ਕਿਉਂਕਿ ਭਾਵੇਂ ਅਸੀਂ ਯੂਕੇ 'ਚ ਵੀ ਰਹਿੰਦੇ ਹਾਂ, ਪਰ ਸਾਡੇ ਪਿੰਡ ਦੇ ਵੱਲ ਬਹੁਤ ਧਿਆਨ ਰਹਿੰਦਾ, ਕਿਉਂਕਿ ਸਾਨੂੰ ਜੋ ਮਰਜ਼ੀ ਹੋ ਜੇ। ਪਰ ਮੈਂ ਵੇਖਿਆ ਜਿਹੜੇ 70-70 ਸਾਲ ਦੇ ਵੀ ਬਜ਼ੁਰਗ ਉੱਥੇ, ਉਹ ਵੀ ਆਪਣੇ ਪੰਜਾਬ ਨੂੰ ਨਹੀਂ ਭੁੱਲਦੇ। ਇਸੇ ਤਰ੍ਹਾਂ ਅਸੀਂ ਵੀ ਆਪਣੇ ਪੰਜਾਬ ਨੂੰ, ਆਪਣੇ ਪਿੰਡ ਨੂੰ ਨਹੀਂ ਭੁੱਲਦੇ। ਤੇ ਇਹ ਇੱਥੇ ਆਉਣ ਤੇ ਮੇਰਾ ਇਹਨਾਂ ਬਹੁਤ ਸਵਾਗਤ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਇਹ ਆ ਵੀ ਪਿੰਡ ਦੇ ਵਿੱਚ ਮੈਂ ਵੇਖਿਆ, ਪੁੱਛਿਆ ਸਾਰਿਆਂ ਨੂੰ ਵੀ ਇੱਥੇ ਕੋਈ ਗਰਾਊਂਡ ਨਹੀਂ ਅਜੇ ਤੱਕ ਬਣੀ, ਸਟੇਡੀਅਮ ਨਹੀਂ ਬਣਿਆ। ਜੇ ਤੁਸੀਂ ਸਰਕਾਰ ਨਾਲ ਮਿਲ ਕੇ ਜਾਂ ਐਮਐਲਏ ਨੂੰ ਮਿਲ ਕੇ ਤੁਸੀਂ ਇਹ ਪਿੰਡ ਵਿੱਚ ਸਟੇਡੀਅਮ ਬਣਾਉਂਦੇ ਹੋ ਤੇ ਉਹ ਸਟੇਡੀਅਮ ਦਾ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਫਾਇਦਾ ਹੋਏਗਾ, ਕਿਉਂਕਿ ਹੁਣ ਅਗਾਂਹ ਜਿਹੜਾ ਸਮਾਂ ਵਾ, ਜੇ ਉਹ ਹਰ ਇੱਕ ਦੇਸ਼ ਦੀ ਜਿਹੜੀ ਖੇਡਾਂ ਦੀ ਜੰਗ ਵਾ ਨਾ, ਇਹਦੇ 'ਚ ਹਿੱਸਾ ਲੈਣਾ ਚਾਹੀਦਾ ਵਾ, ਕਿਉਂਕਿ ਇਹ ਖੇਡਾਂ ਸਾਨੂੰ ਇੱਕ ਦੂਜੇ ਨਾਲ ਮਿਲ ਵਰਤਣ ਵਾਸਤੇ ਪ੍ਰੇਰਨਾ ਕਰਦੀਆਂ ਹਨ। ਇਸ ਕਰਕੇ ਪਿੰਡ ਵਿੱਚ ਸਟੇਡੀਅਮ ਹੋਣਾ ਬਹੁਤ ਜ਼ਰੂਰੀ ਆ। ਮੈਂ ਸਰਪੰਚ ਸਾਹਿਬ ਅਤੇ ਹੋਰ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇੱਥੇ ਸਟੇਡੀਅਮ ਬਣਾ ਕੇ ਤੇ ਆਉਣ ਵਾਲੇ ਬੱਚਿਆਂ ਨੂੰ ਉੱਥੇ ਸਟੇਡੀਅਮ ਵਿੱਚ ਪ੍ਰੈਕਟਿਸ ਕਰਾ ਕੇ ਤੇ Punjab, India level, world level ਤੱਕ ਆਪਣੀ ਯੋਗਤਾ ਪਾ ਕੇ ਤੇ ਆਪਣੇ ਦੇਸ਼ ਦਾ ਨਾਂ ਉੱਚਾ ਕਰਨ।
ਤੁਸੀਂ।